ਦੇਖੋ ਜੀ, ਮੇਰੇ ਹਾਰਟ 'ਚ ਨਾ ਬਹੁਤ ਦਰਦ ਨਿਕਲਦੀ ਸੀ। ਜਦੋਂ ਹਾਰਟ 'ਚ ਦਰਦ ਨਿਕਲਦੀ ਤੇ ਡਾਕਟਰ ਸਾਹਿਬ ਕਹਿੰਦੇ ਆ ਵੀ ਇੱਥੇ ਤੁਹਾਨੂੰ ਸਟੰਟ ਪਾਉਣਾ ਪੈਣਾ। ਸਟੰਟ ਦੱਸਿਆ ਤੇ ਮੈਂ ਬਹੁਤ ਘਬਰਾ ਗਿਆ ਤੇ ਮੇਰੇ ਤੋਂ ਇੰਨੇ ਪੈਸੇ ਨਹੀਂ ਸੀਗੇ। ਮੈਂ ਚੰਡੀਗੜ੍ਹ ਵੀ ਗਿਆ ਤੇ ਫਿਰ ਮੈਂ ਇਹਨਾਂ ਦੀ ਬਾਬਾ ਜੀ ਦੀ ਰੀਲ ਦੇਖੀ, ਬਾਬਾ ਕਾੜੇ ਵਾਲੇ ਦੀ, ਤੇ ਫਿਰ ਮੈਂ ਭਾਜੀ ਇੱਥੇ ਆਇਆ, ਕਿਉਂਕਿ ਦਰਦ ਇੰਨੀ ਨਿਕਲਦੀ ਸੀ। ਬੱਚੇ ਨਿੱਕੇ ਨਿੱਕੇ ਹੈਗੇ ਆ ਜੀ, ਕੱਲ੍ਹ ਨੂੰ ਬੱਚਿਆਂ ਵਾਸਤੇ ਜ਼ਿੰਦਗੀ ਖਤਮ ਹੈ ਤੇ ਉਹ ਉਹਨਾਂ ਦੀ ਜ਼ਿੰਦਗੀ ਮੇਰੇ ਉੱਤੇ ਹੀ ਹੈ ਜੀ। ਮੈਂ ਹੀ ਉਹਨਾਂ ਨੂੰ ਪਾਲਣ ਪੋਸ਼ਣ ਕਰਦਾ ਆਪਣੇ ਬੱਚਿਆਂ ਦਾ। ਤੇ ਮੈਂ ਦੱਸਿਆ ਬਾਬਾ ਜੀ ਨੂੰ, ਕਾੜੇ ਵਾਲੇ ਬਾਬਾ ਜੀ ਨੂੰ, ਕਿ ਮੈਂ ਬਹੁਤ ਗਰੀਬ ਆ ਜੀ, ਮੈਂ ਹੱਥ ਜੋੜਤੇ ਆ ਜੀ ਉਹਨਾਂ ਦੇ ਅੱਗੇ। ਉਹ ਕਹਿੰਦੇ ਕੋਈ ਨਹੀਂ, ਤੂੰ ਦਵਾਈ ਖਾ, ਤਾਂ ਫ੍ਰੀ ਇਲਾਜ ਕਰਾਂਗਾ ਜੀ, ਕੋਈ ਕੋਈ ਪੈਸਾ ਨਹੀਂ ਜੀ ਮੇਰੇ ਤੋਂ ਲਿਆ ਜੀ।
ਤੇ ਕਹਿੰਦੇ ਫ੍ਰੀ ਫ੍ਰੀ ਇਲਾਜ ਕਰਾਂਗੇ, ਕੋਈ ਪੈਸਾ। ਅੱਛਾ, ਤੇ ਕਿੰਨਵਾਂ ਕਾੜਾ ਪੀਣ ਆਇਆ ਤੂੰ?
ਇਹ ਮੇਰਾ ਜੀ ਦੂਜਾ ਕਾੜਾ ਜੀ।
ਅੱਛਾ, ਕੋਈ ਫਰਕ ਲੱਗਾ ਪਹਿਲੇ ਨਾਲੋਂ?
ਫਰਕ ਬਹੁਤ ਹੈ ਜੀ, ਬਹੁਤ ਜ਼ਿਆਦਾ ਫਰਕ ਹੈ। ਤੇ ਬਾਬਾ ਜੀ ਦੀ ਕਾੜੇ ਦੇ ਬਹੁਤ ਸ਼ਕਤੀ ਹੈ ਜੀ, ਬਲ ਗੱਲਬਾਤ ਐਂਡ ਵਾ ਜੀ। ਮੈਂ ਕਹਿੰਦਾ ਇੱਕ ਵਾਰੀ ਤੁਸੀਂ ਸਾਰੇ ਜਾਣੇ ਜਿਨ੍ਹਾਂ ਦੀ ਬਲੋਕੇਜ ਨਾੜਾਂ ਵਾ, ਉਹ ਇੱਥੇ ਜ਼ਰੂਰ ਆਉਣ।
ਸੋ ਅਸੀਂ ਇਸ ਵੇਲੇ ਖੜੇ ਐਚ ਐਸ ਬਾਬਾ ਜੀ ਦੇ, ਜਿੱਥੇ ਤੁਸੀਂ ਦੇਖ ਸਕਦੇ ਹੋ ਇੱਥੇ ਕਾੜਾ ਜਿਹੜਾ ਬਣਾਇਆ ਜਾਂਦਾ, ਇੱਥੇ ਕਾੜਾ ਪਿਲਾਇਆ ਜਾਂਦਾ। ਤੇ neetu shatran wala ਜਿਹੜਾ ਉਹ ਵੀ ਸਾਡੇ ਨਾਲ ਨੇ, ਕਾੜਾ ਪੀ ਰਿਹਾ। ਕਾੜਾ ਫੜੋ ਮਹਾਰਾਜ, ਤੁਹਾਡਾ ਸ਼ਾਇਦ ਕਾੜਾ ਠੰਡਾ ਹੋ ਰਿਹਾ। ਸੋ ਜਾਣਦੇ ਆ ਨੀਟੂ ਨੂੰ ਕੀ ਪ੍ਰੋਬਲਮ ਆ, ਉਹ ਵੀ ਅੱਜ ਐਚ ਐਸ ਬਾਬਾ ਜੀ ਦੇ ਆਇਆ। ਨੀਟੂ ਜੀ, ਕੀ ਪ੍ਰੋਬਲਮ ਆ ਗਈ, ਤੁਸੀਂ ਇੱਥੇ ਆਏ ਹੋ?
ਦੇਖੋ ਜੀ, ਮੇਰੇ ਹਾਰਟ 'ਚ ਨਾ ਬਹੁਤ ਦਰਦ ਨਿਕਲਦੀ ਸੀ, ਇਹਦੇ ਨਾਲ ਮੇਰਾ ਪੇਟ ਫੁੱਲਦਾ ਸੀਗਾ।
ਅੱਛਾ
ਤੇ ਜਦੋਂ ਹਾਰਟ 'ਚ ਦਰਦ ਨਿਕਲਦੀ ਤੇ ਡਾਕਟਰ ਸਾਹਿਬ ਕਹਿੰਦੇ ਆ ਵੀ ਇੱਥੇ ਤੁਹਾਨੂੰ ਸਟੰਟ ਪਾਉਣਾ ਪੈਣਾ।
ਅੱਛਾ, ਸਟੰਟ ਦੱਸਿਆ।
ਸਟੰਟ ਦੱਸਿਆ ਤੇ ਮੈਂ ਬਹੁਤ ਘਬਰਾ ਗਿਆ ਤੇ ਮੇਰੇ ਤੋਂ ਇੰਨੇ ਪੈਸੇ ਨਹੀਂ ਸੀਗੇ। ਮੈਂ ਚੰਡੀਗੜ੍ਹ ਵੀ ਗਿਆ ਤੇ ਫਿਰ ਮੈਂ ਇਹਨਾਂ ਦੀ ਬਾਬਾ ਜੀ ਦੀ ਰੀਲ ਦੇਖੀ, ਬਾਬਾ ਕਾੜੇ ਵਾਲੇ ਦੀ, ਤੇ ਫਿਰ ਮੈਂ ਭਾਜੀ ਇੱਥੇ ਆਇਆ ਤੇ ਬਹੁਤ ਵਧੀਆ ਬੰਦੇ ਆ ਭਾਜੀ, ਬਹੁਤ ਘੈਂਟ ਬੰਦੇ ਆ। ਮੈਂ ਕਿਹਾ ਜੀ ਮੈਂ ਗਰੀਬ ਬੰਦਾ ਵਾਂ, ਮੇਰੇ ਕੋਲ ਪੈਸਾ ਨਹੀਂ ਹੈਗਾ ਜੀ ਭਾਜੀ, ਮੈਂ ਤੁਹਾਨੂੰ ਜਿੱਦਾਂ ਮੈਂ ਤੁਹਾਨੂੰ ਸਾਰੀ ਜ਼ਿੰਦਗੀ ਤੁਹਾਡਾ ਅਹਿਸਾਨ ਨਹੀਂ ਭੁੱਲਾਂਗਾ, ਤੇ ਮੇਰੀ ਦਵਾਈ ਕਰਾ ਦਿਓ। ਤੇ ਬਾਬਾ ਜੀ ਕਹਿੰਦੇ ਵੀ, ਕਾੜੇ ਵਾਲੇ ਬਾਬਾ ਜੀ ਕਹਿੰਦੇ ਚਲੋ ਤੁਸੀਂ ਦਵਾਈ ਕਰਾਓ, ਜਦੋਂ ਹੋਊਗੇ ਪੈਸੇ ਉਦੋਂ ਦੇ ਦਿਓ, ਕੋਈ ਗੱਲ ਨਹੀਂ, ਅੱਵਲ ਤੇ ਦਿਓ ਨਾ, ਕੋਈ ਗੱਲ ਨਹੀਂ, ਪਰ ਮੈਂ ਫਿਰ ਵੀ ਜਿੰਨੇ ਜੋਗਾ ਹੈਗਾ ਵਾਂ ਮੈਂ ਬਾਬਾ ਜੀ ਨੂੰ ਦਊਂਗਾ ਜੀ। ਔਰ ਐਸ ਐਚ ਕਾੜੇ ਵਾਲੇ ਬਾਬਾ ਜੀ ਦਾ ਕਾੜਾ ਪੀਣ ਤੋਂ ਬਾਅਦ ਇੱਥੇ ਲੱਖਾਂ ਹੀ ਦੁਨੀਆ ਆਈ ਤੇ ਉਹਨਾਂ ਦਾ ਲੱਖਾਂ ਹੀ ਦਰਦ ਸਹੀ ਹੋਏ। ਤੇ ਮੈਂ ਵੀ ਕਹਿੰਦਾ ਮੇਰਾ ਵੀ ਜੇ ਤਕਲੀਫ ਹੈ ਵੀ ਦੂਰ ਹੋਵੇ, ਹਾਰਟ ਦੀ ਤਕਲੀਫ ਜਿਹੜੀ ਮੇਰੀ ਬਲੋਕੇਜ ਨਾੜ ਹੈ ਇਹ ਸੈੱਟ ਹੋ ਜਾਏ। ਤੇ ਮੈਂ ਬਾਬਾ ਸਾਹਿਬ ਜੀ ਦਾ ਧੰਨਵਾਦ ਜ਼ਿੰਦਗੀ ਭਰ ਨਹੀਂ ਭੁੱਲਾਂਗਾ, ਕਾੜੇ ਵਾਲੇ ਬਾਬਾ ਜੀ ਦਾ ਹਮੇਸ਼ਾ ਅਹਿਸਾਨ ਰਹੂਗਾ ਜੀ ਇਹਨਾਂ ਦਾ ਮੇਰੇ ਤੇ।
ਨੀਟੂ, ਜਿਹੜਾ ਦਰਦ ਹੋਈ ਹੈ, ਕੀ ਵਜ੍ਹਾ ਕੀ? ਕੋਈ ਤੇਰਾ ਖਾਣਾ ਪਾਣੀ ਸਹੀ ਹੈ? ਕੋਈ ਖਾਣਾ ਪਾਣੀ ਇਦਾਂ ਦਾ ਤਾਂ ਨਹੀਂ ਵੀ ਕੋਈ ਤਲੀਆਂ ਚੀਜ਼ਾਂ ਖਾਂਦਾ ਹੋਵੇ?
ਬਾਬਾ ਜੀ ਨੂੰ ਮਿਲੇ, ਉਹਨਾਂ ਨੇ ਤਲੀਆਂ ਚੀਜ਼ਾਂ ਬੰਦ ਕੀਤੀਆਂ, ਪਰਹੇਜ਼ ਦੱਸਿਆ ਜੀ। ਜਿਹੜਾ ਪਰਹੇਜ਼ ਦੱਸਿਆ ਮੈਂ ਕਰੂੰਗਾ ਜੀ, ਕਿਉਂਕਿ ਦਰਦ ਇੰਨੀ ਨਿਕਲਦੀ ਸੀ। ਬੱਚੇ ਨਿੱਕੇ ਨਿੱਕੇ ਹੈਗੇ ਆ ਜੀ, ਕੱਲ੍ਹ ਨੂੰ ਬੱਚਿਆਂ ਵਾਸਤੇ ਜ਼ਿੰਦਗੀ ਖਤਮ ਹੈ ਤੇ ਉਹ ਉਹਨਾਂ ਦੀ ਜ਼ਿੰਦਗੀ ਮੇਰੇ ਉੱਤੇ ਹੀ ਹੈ ਜੀ। ਮੈਂ ਹੀ ਉਹਨਾਂ ਨੂੰ ਪਾਲਣ ਪੋਸ਼ਣ ਕਰਦਾ ਆਪਣੇ ਬੱਚਿਆਂ ਦਾ। ਤੇ ਮੈਂ ਦੱਸਿਆ ਬਾਬਾ ਜੀ ਨੂੰ, ਕਾੜੇ ਵਾਲੇ ਬਾਬਾ ਜੀ ਨੂੰ, ਕਿ ਮੈਂ ਬਹੁਤ ਗਰੀਬ ਆ ਜੀ, ਮੈਂ ਹੱਥ ਜੋੜਤੇ ਆ ਜੀ ਉਹਨਾਂ ਦੇ ਅੱਗੇ। ਉਹ ਕਹਿੰਦੇ ਕੋਈ ਨਹੀਂ, ਤੂੰ ਦਵਾਈ ਖਾ,
ਤੇ ਕਹਿੰਦੇ ਫ੍ਰੀ ਫ੍ਰੀ ਇਲਾਜ ਕਰਾਂਗੇ, ਕੋਈ ਪੈਸਾ।
ਫ੍ਰੀ ਇਲਾਜ ਕਰਾਂਗਾ ਜੀ, ਕੋਈ ਕੋਈ ਪੈਸਾ ਨਹੀਂ ਜੀ ਮੇਰੇ ਤੋਂ ਲਿਆ ਜੀ।
ਅੱਛਾ, ਵੀ ਬਾਬਾ ਜੀ ਜਿਹੜੇ ਆ ਗਰੀਬਾਂ ਦੀ ਬਾਂਹ ਵੀ ਫੜਦੇ ਆ ਨਾ।
ਗਰੀਬਾਂ ਦੀ ਬਾਂਹ ਫੜਦੇ, ਪਰ ਮੈਂ ਜਿੰਨੇ ਜੋਗਾ ਹੈਗਾ ਮੈਂ ਓਨਾ ਕਰੂੰਗਾ ਜੀ।
ਤੇ ਕਿੰਨਵਾਂ ਕਾੜਾ ਹੀ ਪੀਣਾ ਆ ਤੂੰ?
ਇਹ ਮੇਰਾ ਜੀ ਦੂਜਾ ਕਾੜਾ ਜੀ।
ਅੱਛਾ, ਕੋਈ ਫਰਕ ਲੱਗਾ ਪਹਿਲੇ ਨਾਲੋਂ?
ਫਰਕ ਬਹੁਤ ਹੈ ਜੀ, ਬਹੁਤ ਜ਼ਿਆਦਾ ਫਰਕ ਹੈ।
ਅੱਛਾ।
ਅੱਗੇ ਦਰਦ ਨਿਕਲਦੀ, ਤੁਰਿਆ ਨਹੀਂ ਜਾਂਦਾ ਜੀ, ਬੜਾ ਬੁਰਾ ਹਾਲ ਸੀਗਾ ਜੀ।
ਅੱਛਾ।
ਹੁਣ ਮੈਂ ਤੁਰ ਲੈਣਾ, ਘੁੰਮ ਫਿਰ ਲੈਣਾ ਜੀ।
ਪਹਿਲਾਂ ਤੁਰ ਵੀ ਨਹੀਂ ਹੁੰਦਾ?
ਨਾ ਜੀ, ਬਹੁਤ ਦਰਦ ਸਾਹ ਚੜਦਾ ਸੀਗਾ ਜੀ ਬਹੁਤ।
ਸਾਹ ਚੜ੍ਹਦਾ ਸੀ?
ਤੇ ਬਾਬਾ ਜੀ ਦੀ ਕਾੜੇ ਦੀ ਬਹੁਤ ਸ਼ਕਤੀ ਹੈ ਜੀ, ਬਲ- ਗੱਲਬਾਤ ਐਂਡ ਵਾ ਜੀ। ਮੈਂ ਕਹਿੰਦਾ ਇੱਕ ਵਾਰੀ ਤੁਸੀਂ ਸਾਰੇ ਜਾਣੇ ਜਿਨ੍ਹਾਂ ਦੀ ਬਲੌਕੇਜ ਨਾੜਾਂ ਵਾ, ਉਹ ਇੱਥੇ ਜ਼ਰੂਰ ਆਣ ਤੇ ਬਾਬਾ ਜੀ ਕਾੜੇ ਵਾਲਿਆਂ ਨੂੰ ਮਿਲ ਕੇ ਇਹਨਾਂ ਦਾ ਐਡਰੈਸ ਨੋਟ ਕਰ ਲਓ ਤੁਸੀਂ, ਤੇ ਤੁਸੀਂ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ ਮੇਰੇ ਕਹਿਣ ਤੇ।